ਇਨਸਾਫ ਮੰਗਦਾ ਮੈਂ ਲੋਕਤੰਤਰ ਰਾਜ ਦੇ ਵਿੱਚ। ਇਹ ਲੋਕਤੰਤਰ ਨੂੰ ਖਰਾਬ ਕਰ ਰਹੇ ਗੁੰਡੇ।
ਹਾਂ
ਗੁੰਡੇ ਨਹੀਂ ਮੈਂ ਤੇ ਫਲ ਵੀ ਲੱਗ ਗਿਆ ਤੇ ਫਲ ਚੀਕੂ ਖਾ ਕੋਈ ਹੋਰ ਗਿਆ ਤੇ ਮਾਲੀ ਅਸੀਂ ਰਹਿ ਗਏ ਪਾਣੀ ਪਾਉਣ।
ਹਾਂ
ਸ਼ਰਮੇ ਹੋਰੀ ਤਾਂ ਲੁੱਕ ਜੇ ਖੁੱਡਾਂ 'ਚ ਵੜ ਗਏ ਉਹ ਤਾਂ।
ਹਾਂ
ਜਦੋਂ ਸ਼ੇਰ ਆਉਂਦਾ ਨਾ, ਸ਼ੇਰ ਦੀ ਜਦੋਂ ਚੀਕ ਸੁਣੀ ਇਹਨਾਂ ਨੇ, ਫਿਰ ਬਘਿਆੜ ਨਹੀਂ ਦਿਸੇ।
ਇਹ ਆਪਦੀਆਂ ਹੀ ਬਿੱਲੀਆਂ ਖਾ ਗਿਆ।
ਸਾਰਾ ਕੁਝ ਹੀ ਖਾ ਗਿਆ ਜੀ, ਜਿਵੇਂ ਸ- ਸਪਣੀ ਖਾਂਦੀ ਆ ਨਾ ਆਪਣੇ ਨਿੱਕੇ ਨਿੱਕੇ ਸਪੋਲੀਆਂ ਨੂੰ, ਆਈਂ ਸਾਰਿਆਂ ਨਾਲ ਬਹੁਤ ਬੁਰਾ ਹਾਲ ਹੋਇਆ ਬਾਈ, ਰੋਣ ਨੂੰ ਜੀ ਕਰਦਾ।
ਹਾਂ
ਡਿੱਪੀ ਢਿੱਲੋਂ ਗਰੁੱਪ ਦਾ ਗੁੰਡਾਗਰਦੀ ਕਰਕੇ ਸਰਪੰਚ ਲਾਨਿਆ ਗਿਆ।
ਢਿੱਲੋਂ ਤਾਂ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਨੇ ਵੀ ਬੜਾ ਸ਼ਰੀਫ ਦੱਸਿਆ ਉਹਨੂੰ ਹੁਣ।
ਧਰਨਾ ਲੱਗਿਆ ਹੈ, ਉਹਦੇ ਵਿੱਚ ਰਾਜਾ ਆ ਕੇ ਡੀਂਗਾ ਮਾਰੀ ਜਾਂਦਾ ਹੈ। ਹਾਲਾਂਕਿ ਕਾਂਗਰਸ ਦੇ ਸਰਪੰਚ ਹੀ ਨਹੀਂ ਉਠਾਏ ਇਹਨਾਂ ਨੇ, ਉਹਨੇ ਉਹਨੇ ਆਪਦੀ ਟੁਕ ਟੁਕ ਵਜਾਤੀ।
ਕਹਿੰਦੇ ਇਹ ਉਹ ਕਹਿੰਦੇ ਕਿ ਸਾਡੇ ਨਾਲ ਧੱਕਾ ਹੋਇਆ, ਮਨਪ੍ਰੀਤ ਬਾਦਲ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਆਮ ਆਦਮੀ ਪਾਰਟੀ ਤੋਂ ਆਜ਼ਾਦ ਸੀ ਉਹਨਾਂ ਨਾਲ ਧੱਕਾ ਹੋਇਆ। ਧੱਕਾ ਅਸਲ ਦੇ ਵਿੱਚ ਹੋਇਆ ਕਿਹਦੇ ਨਾਲ?
ਉਹ ਰੌਲਾ ਪਾਈ ਜਾਂਦਾ ਹੈ, ਮੈਂ ਆਏ ਕਰ ਦੂੰਗਾ, ਮੈਂ ਜੋ ਇਹ ਤਾਂ ਅੱਗੇ ਵੀ ਕਰਦੇ ਆਏ ਆ। ਉਹ ਕਹਿੰਦਾ ਮੈਂ ਕੁਲਦੀਪ ਸਿੰਘ ਦਾ ਪੁੱਤ ਹਾਂ, ਉਹ ਕਹਿੰਦਾ ਮੈਂ ਲਾਲ ਡੇਰੀ ਲਾਲ। ਜਿਹੜੇ ਪਹਿਲਾਂ ਝੇਡਾਂ ਕਰਦੇ ਸੀਗੇ ਸਾਨੂੰ, ਉਹ ਅੱਜ ਵੀ ਝੇਡਾਂ ਕਰਨਗੇ ਹੁਣ ਵੀ ਅਸੀਂ ਤਾਂ ਬਣ ਕੇ ਤੁਸੀਂ ਫਿਰਦੇ ਆ ਜਪਦੇ।
ਹੂੰ ਹੂੰ
ਦੱਸੋ ਇਹ ਜਾਣ ਤਾਂ ਜਾਣ ਕਿੱਧਰ?
ਹੂੰ
ਸੇਵਾ ਇਹ ਕਰਦੇ ਰਹੇ ਸੇਵਾ
ਦੱਸੋ। ਮੇਵਾ ਮੇਵਾ ਇਹ ਲੈ ਜਾਂਦਾ, ਸੇਵਾ ਕੋਰ ਕੀਤੀ, ਦਰੀਆਂ ਵਿਛਾਉਣ ਜੋਗੇ ਰਹਿ ਗਏ ਫਿਰ ਤਾਂ।
ਲੋਕ ਦੁਖੀ ਸੀਗੇ, ਇਹਨਾਂ ਨਾਲ ਰਲੇ, ਉਹੀ ਕੰਮ ਇਹਨਾਂ ਕਰਤਾ।
ਬਿਲਕੁਲ ਜੀ, ਉਹਨਾਂ ਤੋਂ ਅੱਗੇ ਵੱਧ ਗਏ ਜੀ ਇਹ ਦੋ।
ਕਿਉਂਕਿ ਇਹ ਤਾਂ ਲਿਸਟ ਜਾਰੀ ਹੋ ਗਈ, ਜਦੋਂ ਇਹਨਾਂ ਨੂੰ ਆਰਾਂ ਨੂੰ ਫੋਨ ਲਾ ਕੇ ਪੁੱਛਦੇ ਆ, ਉਹ ਕਹਿੰਦੇ ਇਹ ਤਾਂ ਬਸ ਹੋ ਗਿਆ ਫਾਈਨਲ, ਇਹ ਤਾਂ ਹੁਣ ਜਿਹੜਾ ਕੁਝ ਤੁਸੀਂ ਕਰਨਾ ਕਰ ਲਓ।
ਐ ਨਹੀਂ ਹੁੰਦਾ ਜੀ, ਇਹ ਨਹੀਂ ਹੁੰਦਾ, ਇੱਟ ਨਾਲ ਇੱਟ ਖੜਕਾ ਦੂੰ, ਇੱਟ ਨਾਲ ਇੱਟ ਖੜਕਾ ਦੂੰ ਆ ਬੰਦਾ ਸਿੰਘ ਬਹਾਦਰ ਨੂੰ।
ਐ ਨਹੀਂ ਹੁੰਦਾ ਜੀ, ਅੱਛੇ ਵੱਧ ਤੋਂ ਵੱਧ ਤੇਜ਼ ਕਰਾਂਗੇ ਜੀ। ਗਿੱਦੜਬਾਹਾ ਹਲਕੇ ਦੇ ਵਿੱਚ ਸਰਪੰਚੀ ਚੋਣਾਂ ਨੂੰ ਲੈ ਕੇ ਕਾਫੀ ਰੌਲਾ ਜਿਹੜਾ ਅੱਜ ਪੈ ਚੁੱਕਿਆ ਹੈ। ਅਠਾਈ ਤੀਹ ਪਿੰਡਾਂ ਦੀਆਂ ਜਿਹੜੀਆਂ ਲਿਸਟਾਂ ਸਾਹਮਣੇ ਆਈਆਂ, ਜਿਨ੍ਹਾਂ ਨੂੰ ਚੋਣ ਨਿਸ਼ਾਨ ਮਿਲ ਗਏ, ਤੇ ਉਸ ਤੋਂ ਬਾਅਦ ਆ ਇੱਕ ਤਰਫਾ ਫੈਸਲਾ ਸਰਕਾਰ ਦੇ ਵੱਲੋਂ ਕੀਤਾ ਹੋਇਆ ਨਜ਼ਰ ਆ ਰਿਹਾ। ਕਾਂਗਰਸ ਧਰਨੇ ਲਾ ਰਹੀ ਹੈ, ਅਕਾਲੀ ਦਲ ਧਰਨੇ ਲਾ ਰਹੇ, ਆਮ ਲੋਕ ਜਿਹੜੇ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਸੀ ਉਹਨਾਂ ਨਾਲ ਵੀ ਧੱਕਾ ਹੋਇਆ ਨਜ਼ਰ ਆਇਆ। ਅੱਜ ਇੱਥੇ ਰਾਮਿਆਣਾ ਸਾਹਿਬ ਪਹੁੰਚੇ ਨੇ, ਗੱਲਬਾਤ ਕਰਦੇ ਆ ਕਿ ਇੱਥੇ ਅਠਾਈ ਤੀਹ ਪਿੰਡਾਂ ਦੇ ਵਿੱਚ ਚੱਲਿਆ ਕੀ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੋ ਗਿਆ। ਬਹੁਤ ਧੱਕਾ ਹੋਇਆ ਇੱਥੇ।
ਬਾਈ ਜੀ, ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਸਵੇਰ ਕਾਲਾਂ ਗਈਆਂ ਕਿ ਇਹਨਾਂ ਨੇ ਇੰਨਾ ਵੱਡਾ ਧੱਕਾ ਕੀਤਾ ਹੈ ਕਿ ਜਿਹੜੇ ਸਾਡੇ ਪੁਰਾਣੇ ਵਰਕਰ ਸੀਗੇ, ਪੁਰਾਣੇ ਵਰਕਰਾਂ ਦੇ ਸਾਡਿਆਂ ਦੇ ਕਾਗਜ਼ ਇਹਨਾਂ ਨੇ ਰਿਜੈਕਟ ਕਰਤੇ, ਕਈਆਂ ਦੀਆਂ ਫਾਈਲਾਂ ਖੋਹ ਖੋਹ ਕੇ ਪਾੜ ਦਿੱਤੀਆਂ।
ਹੂੰ ਹੂੰ
ਅੱਜ ਜਿਵੇਂ ਪਹਿਲਾਂ ਅਕਾਲੀ ਦਲ ਵੇਲੇ ਇਹਨਾਂ ਦਾ ਧੱਕਾ ਸੀਗਾ, ਉਸੇ ਤਰ੍ਹਾਂ ਜਾਂ ਜਿਵੇਂ ਕਾਂਗਰਸ ਵੇਲੇ ਸੀਗਾ, ਉਸੇ ਤਰ੍ਹਾਂ ਅੱਜ ਫੇਰ ਸਾਡੇ ਜਿਹੜੇ ਵਰਕਰ ਦਸ ਸਾਲਾਂ ਤੋਂ ਮਿਹਨਤ ਕਰਦੇ ਆਉਂਦੇ ਸੀਗੇ, ਉਹ ਚਾਹੁੰਦੇ ਸੀ ਕਿ ਸਾਡੀ ਸਰਕਾਰ ਆਈ ਹੈ, ਇਹ ਹੁੰਦਾ ਹਰ ਇੱਕ ਬੰਦੇ ਨੂੰ ਕਿ ਮੈਂ ਸਰਪੰਚ ਬਣ ਕੇ ਪਿੰਡ ਦੇ ਕੰਮ ਕਰਾਂ, ਪਿੰਡ ਦੀ ਸੇਵਾ ਕਰਾਂ, ਪਰ ਉਹ ਨਹੀਂ, ਉਹਨਾਂ ਦੇ ਆਸਾਂ ਉੱਤੇ ਇਹਨਾਂ ਨੇ ਪਾਣੀ ਫੇਰ ਦਿੱਤਾ। ਕਿਉਂਕਿ ਇਹਨਾਂ ਨੇ ਹੁਣ ਇੱਕ ਵੱਡਾ ਦਿੱਗਜ, ਬਹੁਤ ਵੱਡਾ ਧਨਾੜ ਲਿਆ ਕੇ ਆਮ ਆਦਮੀ ਪਾਰਟੀ ਨੇ ਮੰਨ ਲਓ ਖੜਾ ਕਰ ਦਿੱਤਾ ਗਿੱਦੜਬਾਹੇ ਦੇ ਵਿੱਚ। ਜਿਹੜੇ ਆਮ ਵਰਕਰ ਆ ਸਾਡੇ, ਉਹਨਾਂ ਦਾ ਹੱਕ ਮਾਰ ਦਿੱਤਾ ਇਹਨਾਂ ਨੇ।
ਹੂੰ
ਅੱਜ ਅਠਾਈ ਉਨੱਤੀ ਪੰਚਾਇਤਾਂ ਦੇ ਜਿਹੜੇ ਸੀਗੇ ਨੁਮਾਇੰਦੇ, ਸਰਪੰਚ ਸੀਗੇ, ਉਹਨਾਂ ਦੇ ਕਾਗਜ਼ ਰਿਜੈਕਟ ਕਰਕੇ, ਕਈ ਤਾਂ ਇਹੋ ਜਿਹੇ ਵੀ ਹੈ, ਪਿੰਡ ਖਿੜਕੀਆਂ ਵਾਲੇ ਤੋਂ ਮੈਨੂੰ ਕਾਲ ਆਈ, ਖਿੜਕੀਆਂ ਵਾਲੇ ਪਿੰਡ ਦਾ ਖੁਸ਼ਵਿੰਦਰ ਸਿੰਘ ਗਿੱਲ, ਉਹਨਾਂ ਦੇ ਕੀ ਹੋਇਆ, ਉਹਨਾਂ ਨੂੰ ਚੋਣ ਨਿਸ਼ਾਨ ਮਿਲ ਗਿਆ ਤਿੰਨ ਵਜੇ ਚਿੜੀ ਬੱਲਾ। ਉਹ ਆਪਦਾ ਜਾ ਕੇ ਖੁਸ਼ੀ ਖੁਸ਼ੀ ਵੀ ਚਿੜੀ ਬੱਲਾ ਚੋਣ ਨਿਸ਼ਾਨ ਮਿਲ ਗਿਆ, ਆਪਦੇ ਵਰਕਰਾਂ ਨਾਲ ਜਾ ਕੇ ਪਿੰਡ ਦੇ ਵਿੱਚ ਵੋਟਾਂ ਆਖਣ ਲੱਗ ਗਏ। ਜੋ ਵੋਟਾਂ ਆਖਦੇ ਫਿਰ ਪਿੰਡ ਦੇ ਵਿੱਚ, ਤੇ ਤੜਕੇ ਜਦੋਂ ਪੁੱਛਿਆ, ਉਹ ਕਹਿੰਦੇ ਕਿਹੜੇ ਵੋਟਾਂ, ਤੁਹਾਡਾ ਤਾਂ ਚੋਣ ਨਿਸ਼ਾਨ ਕੋਈ ਤੁਹਾਨੂੰ ਤਾਂ ਮਿਲਣਾ ਹੀ ਨਹੀਂਗਾ, ਤੁਹਾਡੇ ਤਾਂ ਰਿਜੈਕਟ ਆ ਕਾਗਜ਼। ਆਹ ਤਾਂ ਹਾਲਾਤ ਆ ਜੀ।
ਚੋਣ ਨਿਸ਼ਾਨ ਦੇਣ ਤੋਂ ਬਾਅਦ ਵੀ ਧੱਕਾ ਕਰ
ਦੇਣ ਤੋਂ ਬਾਅਦ ਵੀ ਧੱਕਾ ਕੀਤਾ ਜੀ। ਫੇਰ ਵੇਖੋ ਜੀ, ਪਿੰਡ ਅੱਗੇ ਆ ਜਾਓ, ਚੱਕ ਕੇਸਰ ਸਿੰਘ ਵਾਲਾ, ਜਿਹੜੇ ਨੂੰ ਸੰਧੂਆਂ ਵਾਲੇ ਕੋਠੇ ਵੀ ਕਿਹਾ ਜਾਂਦਾ ਕੋਟਲੀ ਦੇ, ਉੱਥੇ ਵੀ ਇੱਕ ਮਹਿੰਦਰ ਸਿੰਘ ਨਾਂ ਦਾ ਮੁੰਡਾ, ਮਹਿੰਦਰ ਸਿੰਘ ਉਰਫ ਨੀਟੂ ਸੰਧੂ, ਉਹਨਾਂ ਦੇ ਵੀ ਕਾਗਜ਼ ਜਿਹੜੇ ਸੀਗੇ ਇਹਨਾਂ ਨੇ ਰਿਜੈਕਟ ਕਰਾਤੇ। ਉਹਨਾਂ ਨੂੰ ਰਾਤ ਨੂੰ ਤਾਂ ਕਹਿੰਦੇ ਵੀ ਚੋਣ ਨਿਸ਼ਾਨ ਤੁਹਾਨੂੰ ਮਿਲ ਗਿਆ, ਸਵੇਰ ਕਹਿੰਦੇ ਕਿਹੜਾ ਚੋਣ ਨਿਸ਼ਾਨ, ਕਿਹੜੀਆਂ ਫਾਈਲਾਂ ਤੁਹਾਡੀਆਂ, ਕੁਛ ਵੀ ਨਹੀਂ। ਉੱਥੇ ਡਿੰਪੀ ਢਿੱਲੋਂ ਦਾ ਖਾਸ ਬੰਦਾ, ਜਿਹੜੇ ਅੱਜ ਤੱਕ ਝੇਡਾਂ ਕਰਦੇ ਰਹੇ ਹੈ ਵੀ ਅਸੀਂ ਤੁਸੀਂ ਆਪ ਵਾਲੇ ਕੌਣ ਹੈ, ਤੁਸੀਂ ਫਲਾਨਾ ਧਿਉਂਕਾ, ਉਹ ਅੱਜ ਗੁਰਦਾਸ ਸਿੰਘ ਬਾਈ ਨੇਮ ਜਾਣਦਾ ਮੈਂ, ਉਧਰਲੇ ਏਰੀਏ 'ਚ ਮੈਂ ਘੁੰਮਦਾ ਰਹਿੰਦਾ, ਗੁਰਦਾਸ ਸਿੰਘ ਨੂੰ ਡਿੰਪੀ ਢਿੱਲੋਂ ਨੇ ਬਿਨਾਂ ਕਿਸੇ ਚੋਣ ਹੋਇਆ ਬੇਸ਼ਰਤ ਸਰਪੰਚ ਐਲਾਨ ਦਿੱਤਾ। ਦੇਖੋ ਜੀ, ਇਸ ਤੋਂ ਵੱਡਾ ਹੋਰ ਧੱਕਾ ਕੀ ਹੋ ਸਕਦਾ ਹੈ?
ਜਿਹੜੇ ਪੁਰਾਣੇ ਵਰਕਰ ਸੀ ਫਿਰ ਉਹਨਾਂ ਨਾਲ ਪੂਰਾ ਧੱਕਾ ਹੋਇਆ ਆਮ ਆਦਮੀ ਪਾਰਟੀ।
ਬਿਲਕੁਲ ਜੀ ਬਿਲਕੁਲ, ਪੁਰਾਣੇ ਵਰਕਰ ਤਾਂ ਖੜੇ ਹੀ ਹੈ, ਪੁੱਛੋ ਇਹਨਾਂ ਨੂੰ ਕੀ ਇਹਨਾਂ ਦਾ ਹਾਲ ਹੈ, ਪੁੱਛੋ ਕਿ ਅੱਜ ਸੁਣਵਾਈ ਹੈ।
ਤੁਸੀਂ ਆਮ ਆਦਮੀ ਪਾਰਟੀ 'ਚ ਸੀ ਪਹਿਲਾਂ?
ਮੈਂ ਲਖਵਿੰਦਰ ਸਿੰਘ ਜੀ, ਪਿੰਡ ਮਣੀ ਵਾਲਾ, ਆਮ ਆਦਮੀ ਪਾਰਟੀ ਦਾ ਸਰਕਲ ਪ੍ਰਧਾਨ।
ਹਾਂ ਹਾਂ, ਅੱਛਾ।
ਅਸੀਂ ਜਿੱਦੇ ਡਿੰਪੀ ਢਿੱਲੋਂ ਜੀ ਇੱਥੇ ਰਲਣਾ ਚਾਹੁੰਦੇ ਸੀ, ਉਦੋਂ ਇੱਕ ਦਿਨ ਪਹਿਲਾਂ ਅਸੀਂ ਚੰਡੀਗੜ੍ਹ ਗਏ ਸੀ। ਇਹ ਮੌਸਮ ਨੌ ਸੌ ਪੈਂਹਠ ਤੇ ਵੀ ਉੱਦੇ ਅਸੀਂ ਬੋਲੇ ਆ ਜੀ ਸਤਾਰਾਂ ਸੈਕਟਰ ਦੇ ਵਿੱਚ।
ਹੂੰ
ਉੱਦੇ ਅਸੀਂ ਇਹੀ ਗੱਲ ਕਹੀ ਸੀ ਵੀ ਜਿਹੜਾ ਇਹ ਬੰਦਾ ਅਸੀਂ ਸੱਤਰ ਸਾਲ ਪਹਿਲਾਂ ਇਹ ਬੰਦੇ ਨੂੰ ਵੇਖ ਚੁੱਕੇ ਆਂ, ਅਸੀਂ ਅੱਜ ਇਹਨੂੰ ਛੱਡਣਾ ਚਾਹੁੰਦੇ ਆਂ, ਉਹੀ ਬੰਦਾ ਸਾਡੇ ਸਿਰ ਤੇ ਫੇਰ ਲਿਆ ਕੇ ਬਿਠਾਈ ਜਾਂਦੇ ਆ। ਇਹ ਪਾਰਟੀ ਨੂੰ ਸਾਰੀ ਨੂੰ ਖੇਰੂ ਫੇਰੂ ਕਰ ਦੂਗਾ।
ਹੂੰ
ਜਿਹੜਾ ਸੁਖਜਿੰਦਰ ਕੌਣੀ ਸੀ, ਬਾਈ ਸ਼ਰਮਾ ਜੀ ਸੀ, ਜਾਂ ਪਾਰਟੀ ਦੇ ਹੋਰ ਵਰਕਰ ਸੀਗੇ ਸਾਡੇ, ਜਿਵੇਂ ਜਗਦੀਪ ਸੰਧੂ ਜੀ ਸੀ, ਉਹਨਾਂ ਨੇ ਪਾਰਟੀ ਤਿਆਰ ਕਰੀ ਸੀ, ਮਿਹਨਤ ਕਰੀ ਸੀ। ਉਹ ਬੰਦੇ ਪਾਰਟੀ ਦੇ ਵਿੱਚ ਬੈਠੇ ਸੀ, ਉਹਨਾਂ ਨੂੰ ਨਹੀਂ ਦੀਦਾ ਸੀਗਾ ਵੀ ਇਹ ਪਾਰਟੀ ਕਾਮਯਾਬ ਅਸੀਂ ਕਰੀ ਆ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਅਸੀਂ ਟਿਕਟ ਦੇਗੇ।
ਹੂੰ
ਇਹਨਾਂ ਨੇ ਸਾਡੇ ਤੇ ਲਿਆ ਕੇ ਬੰਦਾ ਥੋਪਤਾ। ਅੱਜ ਜਿਹੜਾ ਹਾਲ ਹੋ ਰਿਹਾ ਪਿੰਡਾਂ ਦੇ ਵਿੱਚ, ਸਿਰਫ ਇਹ ਡਿੰਪੀ ਢਿੱਲੋਂ ਦਾ ਕਰਕੇ ਹੋ ਰਿਹਾ ਜੀ।
ਹੂੰ ਢਿੱਲੋਂ ਧੱਕਾ ਕਰ ਰਿਹਾ।
ਹਾਂਜੀ, ਮੈਂ ਆਪਦੇ ਘਰ ਵਾਲੀ ਦੇ ਕਵਰਿੰਗ ਦੇ ਭਰੇ ਸੀਗੇ ਜੀ ਸੱਤ ਤਰੀਕ ਨੂੰ, ਕੱਲ ਅਸੀਂ ਵਾਪਸ ਲੈ ਲਏ।
ਹੂੰ
ਇਹ ਮੇਰੇ ਚਾਚੇ ਦਾ ਮੁੰਡਾ ਜੀ, ਇਹਦੇ ਘਰ ਵਾਲੀ ਦੇ ਫਾਰਮ ਅਸੀਂ ਭਰੇ ਸੀਗੇ।
ਹੂੰ
ਇਹਨਾਂ ਨੇ ਕੱਲ ਅਸੀਂ ਸ਼ਾਮ ਨੂੰ ਲਿਸਟ ਵੇਖ ਕੇ ਗਏ ਆ, ਇਹਨਾਂ ਦਾ ਨਾਮ ਵਿੱਚ ਸੀਗਾ, ਮੇਰੇ ਘਰ ਵਾਲੀ ਦਾ ਵੀ ਸੀ, ਉਹ ਤਾਂ ਚਲੋ ਅਸੀਂ ਸਾਈਨ ਕਰਕੇ ਆਪਦੇ ਰਿਜੈਕਟ ਕਰਾ ਵਾਪਸ ਕਰਾ ਲਏ ਜੀ।
ਵਾਪਸ ਲੈ ਲਈ। ਹਾਂ।
ਇਹਨਾਂ ਦਾ ਨਾਮ ਵਿੱਚ ਸੀਗਾ। ਰਾਤੇ ਰਾਤ ਇਹਨਾਂ ਦਾ ਢਾਈ ਵਜੇ ਜਦੋਂ ਸਾਨੂੰ ਕਾਲ ਗਈ, ਇੱਥੋਂ ਬੰਦੇ ਸਾਡੇ ਬੈਠੇ ਸੀ ਸਮਾਗ ਪਿੰਡ ਦੇ, ਉਹਨਾਂ ਨੇ ਸਾਨੂੰ ਕਾਲ ਕਰਕੇ ਦੱਸਿਆ ਵੀ ਤੁਹਾਡੇ ਕਾਗਜ਼ ਰਿਜੈਕਟ ਹੋ ਗਏ ਜੀ।
ਹੂੰ ਤੁਸੀਂ ਕਿਹੜੀ ਪਾਰਟੀ ਵੱਲੋਂ ਖੜੇ ਸੀ ਪਿੰਡੋਂ?
ਪਿੰਡੋਂ ਅਸੀਂ ਆਜ਼ਾਦ ਉੱਠੇ ਸੀਗੇ, ਕਿਸੇ ਪਾਰਟੀ ਨੂੰ ਸਾਡੇ ਨਹੀਂ, ਕਾਂਗਰਸ ਪਾਰਟੀ ਵੀ ਸਾਰੀ ਸਮਰਥਨ ਦੇ ਰਹੀ ਸੀਗੀ, ਅਕਾਲੀ ਦਲ ਦੇ ਬੰਦੇ ਵੀ ਸਾਡੇ ਬੰਨੇ ਸੀਗੇ, ਆਮ ਆਦਮੀ ਪਾਰਟੀ ਦੇ ਬੰਦੇ ਅਸੀਂ ਪੁਰਾਣੇ ਸਾਰੇ ਇਹਦੇ ਨਾਲ ਸੀਗੇ ਜੀ।
ਹੂੰ ਹੂੰ ਤੇ ਹੁਣ ਉਹ ਆਮ ਆਦਮੀ ਪਾਰਟੀ ਦਾ ਸਰਪੰਚ ਬਣਾ ਕੇ ਪਿੰਡ 'ਚ?
ਉਹ ਡਿੰਪੀ ਢਿੱਲੋਂ ਦੇ ਜਿਹੜੇ ਬੰਦੇ ਕੱਲ ਨਵੇਂ ਉੱਠੇ ਐ, ਨਵੇਂ ਨਵੇਂ, ਉਹ ਆਮ ਪਾਰਟੀ ਦੇ ਇੱਕ ਸਾਰੀ ਤੇ ਕਬਜ਼ਾ ਕਰਕੇ ਤੇ ਆਪਦਾ ਸਰਪੰਚ ਬਣਾਉਣਾ ਚਾਹੁੰਦੇ ਆ ਜੀ।
ਹੂੰ
ਅਸੀਂ ਇਸ ਚੀਜ਼ ਦੇ ਖਿਲਾਫ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸੀਐਮ ਹਾਊਸ ਤੱਕ ਇਹ ਸਾਡੀ ਗੱਲ ਪਹੁੰਚਣੀ ਚਾਹੀਦੀ ਹੈ ਜੀ।
ਜਦੋਂ ਤੁਸੀਂ ਆਮ ਆਦਮੀ ਪਾਰਟੀ ਲਈ ਵੋਟਾਂ ਮੰਗਦੇ, ਤੁਹਾਨੂੰ ਲੋਕ ਕਹਿੰਦੇ ਹੋਣਗੇ ਵੀ ਇਹ ਚੰਗੇ ਨਹੀਂ, ਚੰਗੇ ਨਹੀਂ, ਚੰਗੇ ਨਹੀਂ। ਅੱਜ ਪਤਾ ਲੱਗਿਆ ਹੋਣਾ ਕਿ ਕਿ ਅਜੇ ਵੀ ਨਹੀਂ ਲੱਗਿਆ?
ਨਹੀਂ ਜੀ, ਅਸੀਂ ਤਾਂ ਸਾਨੂੰ ਤਾਂ ਹਜੇ ਵੀ ਆਸ ਉਮੀਦ ਹੈਗੀ ਹੈ ਵੀ ਸੁਖਜਿੰਦਰ ਕੌਣੀ ਜੀ, ਸ਼ਰਮਾ ਜੀ ਤੇ ਜਗਦੀਪ ਸੰਧੂ ਜੀ, ਜਿਹੜੇ ਸਾਡੇ ਪਹਿਲਾਂ ਤੋਂ ਲੈ ਕੇ ਪਾਰਟੀ ਜਿਨ੍ਹਾਂ ਨੇ ਤਿਆਰ ਕਰੀ ਹੈ, ਵੀ ਉਹ ਇਸ ਚੀਜ਼ ਤੇ ਗੌਰ ਕਰਨ ਤੇ ਸਾਡਾ ਹੱਲ ਹੋਣਾ ਚਾਹੀਦਾ ਜੀ।
ਕੀ ਅੱਜ ਉਹਨਾਂ ਦੀ ਸੁਣੀ ਨਹੀਂ ਜਾ ਰਹੀ ਪਾਰਟੀ ਦੇ ਵਿੱਚ? ਸ਼ਰਮੇ ਦੀ ਗੱਲ ਕਰ ਰਹੇ ਹੋ, ਕੌਣੀ ਦੀ ਗੱਲ ਕਰ ਰਹੇ ਹੋ, ਜਗਦੀਪ ਸੰਧੂ ਦੀ ਗੱਲ ਕਰ ਰਹੇ ਹੋ।
ਇਹ ਨਹੀਂ ਸਾਨੂੰ ਇਹ ਨਹੀਂ ਸਾਨੂੰ ਪਤਾ ਜੀ ਵੀ ਅਸੀਂ ਤਾਂ ਇਹ ਅਸੀਂ ਤਾਂ ਇਹ ਸਮਝਦੇ ਹਾਂ ਵੀ ਜਿੱਦੇ ਦਾ ਡਿੰਪੀ ਢਿੱਲੋਂ ਨੂੰ ਰਲਾਇਆ ਹੈ, ਵੀ ਸਾਡੇ ਹਿਸਾਬ ਨਾਲ ਤਾਂ ਉਹਨਾਂ ਨੂੰ ਫੁ- ਫੁੱਲ ਪਾਵਰਾਂ ਦੇ ਛੱਡੀਆਂ, ਦੂਜੇ ਬੰਦੇ ਸਾਰਿਆਂ ਨੂੰ ਅਣਦੇਖਿਆ ਕਰਤਾ ਜੀ ਇਹਨਾਂ ਨੇ।
ਹਾਂ, ਡਿਪਟੀ ਢਿੱਲੋਂ ਤੋਂ ਤੁਸੀਂ ਨਾਰਾਜ਼ ਸੀਗੇ ਰਲਣ ਤੋਂ?
ਹਾਂਜੀ, ਫੁੱਲ ਨਾਰਾਜ਼ ਸੀ ਜੀ, ਅਸੀਂ ਸੀਐਮ ਹਾਊਸ ਜਾ ਕੇ ਸਤਾਰਾਂ ਸੈਕਟਰ ਚ ਨੌ ਸੌ ਪੈਂਹਠ ਤੇ ਜਾ ਕੇ ਬੋਲ ਕੇ ਆਏ ਆ ਜੀ।
ਹਾਂ,
ਰਲਣ ਤੋਂ ਇੱਕ ਦਿਨ ਪਹਿਲਾਂ ਗਏ ਆ ਜੀ ਅਸੀਂ।
ਤੇ ਤੁਹਾਡੀ ਸੁਣੀ ਨਹੀਂ ਕਿਸੇ ਨੇ?
ਨਹੀਂ ਸੁਣੀ ਜੀ। ਉਦਣ ਦੇ ਅਸੀਂ ਡਿੰਪੀ ਢਿੱਲੋਂ ਦੇ ਮੱਥੇ ਨਹੀਂ ਲੱਗੇ ਜੀ, ਵੀ ਇਹ ਬੰਦੇ ਨੂੰ ਅਸੀਂ ਪ- ਪਿੱਛੇ ਛੱਡ ਕੇ ਆਏ ਆ, ਉਹੀ ਬੰਦਾ ਸਾਡੇ ਮੂਹਰੇ ਲੱਗੀ ਜਾਂਦਾ ਹੈ।
ਹਾਂ।
ਪਾਰਟੀ ਅਸੀਂ ਛੱਡਣੀ ਨਹੀਂ, ਪਾਰਟੀ ਆਪੇ ਆਉਣ ਵਾਲੇ ਸਮੇਂ 'ਚ ਭੁਗਤੂਗੀ, ਅੱਜ ਭੁਗਤੀ ਜਾਂਦੀ ਹੈ ਜੀ।
ਹੂੰ ਤੁਸੀਂ ਵੀ ਆਮ ਆਦਮੀ ਪਾਰਟੀ ਸੀ?
ਹਾਂਜੀ,
ਬਿਲਕੁਲ ਜੀ, ਆਮ ਆਦਮੀ ਪਾਰਟੀ ਸੀ ਪਹਿਲਾਂ। ਮੇਰੀ ਰਿਹਾਇਸ਼ ਲੰਬੀ ਹਲਕੇ ਸੀ, ਮੈਂ ਲੰਬੀ ਦਾ ਹਲਕਾ ਇੰਚਾਰਜ ਵੀ ਰਿਹਾ ਜੀ।
ਅੱਛਾ ਅੱਛਾ।
ਮੇਰਾ ਪਿੰਡ ਆ ਜਿਹੜਾ ਜੱਦੀ ਮਣੀ ਵਾਲਾ ਸੀ।
ਅੱਛਾ।
ਇੱਥੇ ਆ ਕੇ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਸੀਗੇ, ਪਰ ਜਿਹੜੀਆਂ ਅਸੀਂ ਰਵਾਇਤੀ ਪਾਰਟੀਆਂ ਨਾਲ ਲੜ ਕੇ ਆਮ ਆਦਮੀ ਪਾਰਟੀ ਤਿਆਰ ਕੀਤੀ ਸੀਗੀ, ਉਹੀ ਜਿਨ੍ਹਾਂ ਦੇ ਖਿਲਾਫ ਅਸੀਂ ਲੜਦੇ ਰਹੇ, ਅੱਜ ਲਿਆ ਕੇ ਉਹ ਆਮ ਆਦਮੀ ਪਾਰਟੀ ਨੇ ਸਾਡੇ ਸਿਰ ਤੇ ਬਿਠਾ ਦਿੱਤੇ ਤੇ ਉਹਨਾਂ ਨੂੰ ਪੂਰੀਆਂ ਫੁੱਲ ਪਾਵਰਾਂ ਦਿੱਤੀਆਂ।
ਹੂੰ
ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜੇ ਇੱਥੋਂ ਇਲੈਕਸ਼ਨ ਲੜ ਚੁੱਕੇ ਪ੍ਰਿਤਪਾਲ ਸ਼ਰਮਾ ਜੀ, ਸੁਖਜਿੰਦਰ ਕੌਣੀ ਹੈ ਚੇਅਰਮੈਨ ਹੈ, ਇਹ ਬਾਈ ਜੀ ਰਾਮਿਆਣਾ ਸਾਹਿਬ ਵੀ ਇੱਥੇ ਕੰਮ ਕਰਦੇ ਰਹੇ ਹੈ। ਸਾਰਿਆਂ ਨੂੰ ਇਹਨਾਂ ਨੂੰ ਅਣਦੇਖਾ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਡਿੰਪੀ ਢਿੱਲੋਂ ਦੇ ਵਿੱਚ ਪਤਾ ਨਹੀਂ ਕੀ ਦੇਖਿਆ, ਜਿਨ੍ਹਾਂ ਨੂੰ ਉਹ ਪਹਿਲਾਂ ਟਰਾਂਸਪੋਰਟ ਮਾਫੀਆ ਕਹਿੰਦੇ ਹੁੰਦੇ ਸੀ ਤੇ ਅੱਜ ਉਹਨਾਂ ਨੂੰ ਹੀਰਾ ਦੱਸਦੇ ਆ। ਸਾਰੀ ਪਾਰਟੀ ਗਿੱਦੜਬਾਹਾ ਦੇ ਵਿੱਚ ਇਹਨਾਂ ਨੇ ਡਿੰਪੀ ਨੇ ਖੇਰੂ ਖੇਰੂ ਕਰਤੀ ਹੈ ਜੀ।
ਹੂੰ
ਅੱਜ ਜਿਹੜਾ ਤੁਸੀਂ ਚੋਣਾਂ ਦੇ ਨਤੀਜੇ ਦੇਖ ਰਹੇ ਹੋ, ਲਗਭਗ ਅਠਾਈ ਉਨੱਤੀ ਪਿੰਡਾਂ ਦਾ ਜਿਹੜਾ ਇੱਕ ਪਾਸੜੀ ਇਹਨਾਂ ਨੇ ਕਰਤਾ ਜੀ, ਜਿਹੜੇ ਕਿ ਲਗਭਗ ਕਈਆਂ ਨੂੰ ਤਾਂ ਚੋਣ ਨਿਸ਼ਾਨ ਮਿਲ ਗਏ ਸੀਗੇ ਜੀ।
ਹੂੰ ਹੂੰ
ਸਾਡਾ ਵੀ ਇਹ ਜਸਕਰਨ ਸਿੰਘ ਦੀ ਵਾਈਫ ਹੈ, ਇਹਨਾਂ ਦੇ ਕਾਗਜ਼ ਓਕੇ ਹੋ ਗਏ ਸੀਗੇ ਜੀ, ਸਹੀ ਪਾਏ ਗਏ ਸੀਗੇ। ਰਾਤ ਸਾਨੂੰ ਚੋਣ ਨਿਸ਼ਾਨ ਮਿਲਣਾ ਸੀਗਾ ਤੇ ਸਵੇਰ ਸਾਨੂੰ ਪਤਾ ਲੱਗਿਆ ਵੀ ਇਹ ਵੀ ਜਿਹੜੇ ਕਾਗਜ਼ ਇਹਨਾਂ ਦੇ ਰੱਦ ਹੋ ਗਏ।
ਹੂੰ ਰੱਦ ਦਾ ਕਾਰਨ ਕੀ ਮੰਨਦੇ ਹੋ ਕਿ ਤੁਸੀਂ ਜਿੱਤ ਰਹੇ ਸੀ, ਕਿ ਚੱਕਰ ਕੀ ਚੱਲ ਰਿਹਾ ਸੀ?
ਅਸੀਂ ਜਿੱਤ ਰਹੇ ਸੀਗੇ ਜੀ। ਸਾਡੇ ਪਿੰਡੋਂ ਅੱਜ ਪੰਜ ਟਰਾਲੀਆਂ ਆਈਆਂ ਜੀ, ਦੋ ਬੁੜੀਆਂ ਦੀਆਂ, ਤਿੰਨ ਬੰਦਿਆਂ ਦੀਆਂ, ਇੱਕ ਘਰ ਚੋਂ ਇੱਕ ਬੰਦਾ ਆਇਆ। ਤੁਸੀਂ ਦੇਖ ਲਓ ਵੀ ਪੰਜ ਟਰਾਲੀਆਂ ਦੇ ਮਗਰ ਸਾਡੀ ਕਿੰਨੀ ਵੋਟ ਹੋਊਗੀ ਪਿੰਡ ਚੋਂ।
ਹੂੰ
ਸਾਰੀ ਕੁੱਲ ਸਾਡੇ ਪਿੰਡ ਸੱਤ ਸੌ ਵੋਟ ਆਈ, ਸਾਢੇ ਪੰਜ ਸੌ ਬੰਦਾ ਅੱਜ ਸਾਡੇ ਨਾਲ ਆਇਆ ਜੀ।
ਅੱਛਾ,
ਅੱਜ ਨਾ ਜੀ ਜਿਹੜਾ ਤੁਸੀਂ ਕੁਐਸਚਨ ਕੀਤਾ ਸੀਗਾ ਵੀ ਤੁਹਾਡੇ ਪਿੰਡੋਂ ਆਮ ਆਦਮੀ ਪਾਰਟੀ ਦਾ ਸਰਪੰਚ ਬਣਿਆ, ਸਾਡੇ ਪਿੰਡੋਂ ਆਮ ਆਦਮੀ ਪਾਰਟੀ ਦਾ ਸਰਪੰਚ ਨਹੀਂ ਬਣਿਆ, ਡਿੰਪੀ ਢਿੱਲੋਂ ਗਰੁੱਪ ਦਾ ਗੁੰਡਾਗਰਦੀ ਕਰਕੇ ਸਰਪੰਚ ਲਾਨਿਆ ਗਿਆ।
ਹੂੰ
ਨਾ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਬਣੇ।
ਪਰ ਡਿੰਪੀ ਢਿੱਲੋਂ ਤਾਂ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਨੇ ਵੀ ਬੜਾ ਸ਼ਰੀਫ ਦੱਸਿਆ ਉਹਨੂੰ ਹੁਣ ਤਾਂ।
ਦੇਖੋ ਜੀ, ਭਗਵੰਤ ਮਾਨ ਜੀ ਦਾ ਟਰਾਂਸਪੋਰਟ ਮਾਫੀਆ ਕਹਿੰਦੇ ਹੁੰਦੇ ਸੀ ਤੇ ਅਸੀਂ ਵੀ ਕਹਿੰਦੇ ਹੁੰਦੇ ਸੀਗੇ, ਸਾਨੂੰ ਨਹੀਂ ਪਤਾ ਲੱਗਿਆ ਵੀ ਉਹ ਕਦੋਂ ਦੁੱਧ ਧੋਤੇ ਤੇ ਸ਼ਰੀਫ ਹੋ ਗਏ, ਕਿਹੜੀ ਵਾਸ਼ਿੰਗ ਮਸ਼ੀਨ ਸੀ ਜਿਹੜੇ ਦੇ ਵਿੱਚ ਉਹ ਪਾ ਕੇ ਦੁੱਧ ਧੋਤੇ ਹੋ ਗਿਆ ਜੀ।
ਹੂੰ ਇਹਦਾ ਮਤਲਬ ਫਿਰ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ। ਹਾਂ, ਲੋਕਾਂ ਨੂੰ ਲੜਾਇਆ ਜਾ ਰਿਹਾ ਫਿਰ ਇੱਥੇ।
ਬਿਲਕੁਲ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ।
ਬਿਲਕੁਲ ਜੀ।
ਹੁਣ ਕੀ ਹੈ, ਜਿਹੜਾ ਧਰਨਾ ਲੱਗਿਆ ਹੈ ਉਹਦੇ ਵਿੱਚ ਰਾਜਾ ਆ ਕੇ ਡੀਂਗਾ ਮਾਰੀ ਜਾਂਦਾ ਹੈ, ਕਿਉਂਕਿ ਵਰਕਰਾਂ ਨੇ ਆਪਦੀ ਗੱਲ ਰੱਖਣੀ ਸੀਗੀ, ਉਹਨੇ ਉਹਨੂੰ ਹਾਈਜੈਕ ਕਰਕੇ ਇਸ ਧਰਨੇ ਨੂੰ ਤੇ ਉਹਨੂੰ ਜਿਹੜਾ ਰੂਪ ਸੀਗਾ ਉਹਨੂੰ ਕਾਂਗਰਸ ਦਾ ਦੇਤਾ।
ਹੂੰ
ਹਾਲਾਂਕਿ ਕਾਂਗਰਸ ਦੇ ਸਰਪੰਚ ਹੀ ਨਹੀਂ ਉਠਾਏ ਇਹਨਾਂ ਨੇ, ਕਾਂਗਰਸ ਦੇ ਸਰਪੰਚ ਉੱਠੇ ਹੀ ਨਹੀਂ ਗਏ, ਬਹੁਤ ਘੱਟ ਕੋਈ ਬੰਦੇ ਉੱਠੇ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਉਹਨਾਂ ਦੀ ਜਿਹੜੀ ਆਵਾਜ਼ ਜਾਣੀ ਸੀਗੀ ਸਰਕਾਰ ਤੱਕ ਜਾਂ ਪਾਰਟੀ ਤੱਕ ਜਾਣੀ ਸੀ, ਉਹ ਰਾਜਾ ਫੇਰ ਵਿੱਚੇ ਖਾ ਗਿਆ। ਉਹਨੇ ਉਹਨੇ ਆਪਦੀ ਡੁਗ ਡੁਗੀ ਵਜਾਤੀ।
ਇੱਥੇ ਤਾਂ ਇਹ ਉਹ ਕਹਿੰਦੇ ਕਿ ਸਾਡੇ ਨਾਲ ਧੱਕਾ ਹੋਇਆ, ਮਨਪ੍ਰੀਤ ਬਾਦਲ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਆਮ ਆਦਮੀ ਪਾਰਟੀ ਤੋਂ ਆਜ਼ਾਦ ਸੀ ਉਹਨਾਂ ਨਾਲ ਧੱਕਾ ਹੋਇਆ। ਧੱਕਾ ਅਸਲ ਦੇ ਵਿੱਚ ਹੋਇਆ ਕਿਹਦੇ ਨਾਲ?
ਧੱਕਾ ਤਾਂ ਉਹਨਾਂ ਵਰਕਰਾਂ ਨਾਲ ਹੋਇਆ ਜਿਹੜੇ ਮਿਹਨਤੀ ਵਰਕਰ ਸੀਗੇ, ਆਮ ਆਦਮੀ ਪਾਰਟੀ ਦੇ ਵਰਕਰ ਸੀ। ਹੁਣ ਰਾਜੇ ਨੇ ਆ ਕੇ ਉੱਥੇ ਹਾਈਜੈਕ ਕਰ ਲਿਆ, ਉਹ ਰੌਲਾ ਪਾਈ ਜਾਂਦਾ ਮੈਂ ਆਏ ਕਰ ਦੂੰਗਾ, ਮੈਂ ਜੋ ਇਹ ਤਾਂ ਅੱਗੇ ਵੀ ਕਰਦੇ ਆਏ ਆ। ਉਹ ਕਹਿੰਦਾ ਮੈਂ ਕੁਲਦੀਪ ਸਿੰਘ ਦਾ ਪੁੱਤ ਹਾਂ, ਉਹ ਕਹਿੰਦਾ ਮੈਂ ਲਾਲ ਡੈਰੀ ਲਾ ਲਈ। ਯਾਰ ਇਹਨਾਂ ਲਾਲ ਡੈਰੀਆਂ ਦਾ, ਇਹਨਾਂ ਦੀਆਂ ਹਰੀਆਂ ਡੈਰੀਆਂ ਦਾ ਲੋਕਾਂ ਨੂੰ ਕੀ ਭਾਅ ਹੈ, ਮੈਨੂੰ ਇਹ ਦੱਸੋ। ਲੋਕ ਤਾਂ ਜਿਹੜੇ ਵਰਕਰ ਆ ਮਿਹਨਤ ਕਰਨ ਵਾਲੇ, ਉਹ ਤਾਂ ਫੇਰ ਜਪਦੇ ਫਿਰਦੇ ਆ। ਇਹਨਾਂ ਦੇ ਜਿਹੜੇ ਡਿੰਪੀ ਦੇ ਪਹਿਲਾਂ ਜਿਹੜੇ ਬੰਦੇ ਸੀਗੇ ਉਹ ਫੇਰ ਆ ਕੇ ਅੱਗੇ ਸਰਪੰਚ ਬਣਾਤੇ ਉਹਨਾਂ ਨੇ, ਆਪਦੇ ਆਪਦੇ ਬੰਦੇ ਬਣਾਏ ਹੁਣ ਸਰਪੰਚ ਨੂੰ। ਦੱਸੋ ਜਿਹੜੇ ਪਹਿਲਾਂ ਝੇਡਾਂ ਕਰਦੇ ਸੀਗੇ ਸਾਨੂੰ, ਉਹ ਅੱਜ ਵੀ ਝੇਡਾਂ ਕਰਨਗੇ। ਹੁਣ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਅੱਜ ਵੀ ਝੇਡਾਂ ਕਰਨਗੇ ਵੀ ਅਸੀਂ ਤਾਂ ਬਣ ਕੇ ਤੁਸੀਂ ਫਿਰਦੇ ਆ ਜਪਦੇ।
ਹੂੰ ਹੂੰ
ਦੱਸੋ ਇਹ ਜਾਣ ਤਾਂ ਜਾਣ ਕਿੱਧਰ?
ਹੂੰ
ਸੇਵਾ ਇਹ ਕਰਦੇ ਰਹੇ ਸੇਵਾ।
ਦੱਸੋ ਮੇਵਾ ਮੇਵਾ ਇਹ ਲੈ ਜਾਂਦਾ, ਸੇਵਾ ਕੋਰ ਕੀਤੀ, ਦਰੀਆਂ ਵਿਛਾਉਣ ਜੋਗੀ ਰਹਿ ਗਏ ਫਿਰ ਤਾਂ ਆਮ
ਹੂੰ
ਇਹ ਬਾਈ ਇਕਬਾਲ ਜੀ ਸਾਡੇ ਨਾਲ ਬਹੁਤ ਚਿਰ ਤੋਂ ਵਿਚਰਦੇ ਆ ਜੀ।
ਆਦਮੀ ਪਾਰਟੀ।
ਪਹਿਲਾਂ ਤੋਂ ਅਸੀਂ ਜਦੋਂ ਜ਼ੀਰੋ ਤੋਂ ਪਾਰਟੀ ਸ਼ੁਰੂ ਕਰੀ ਹੈ, ਬਾਈ ਜੀ ਉਦੋਂ ਸਾਡੇ ਨਾਲ ਹੁੰਦੇ ਸੀ, ਹਰੇਕ ਥਾਂ ਮੀਟਿੰਗ ਦੇ ਪੂਰਾ ਝੁਝਾਰੂ ਵਰਕਰ ਸੀ। ਇਹ ਵੀ ਇਸੇ ਕਰਕੇ ਪਾਰਟੀ ਦੇ ਵਿੱਚੋਂ ਪਿਛਾਂਹ ਪੈਰ ਖਿੱਚ ਲਏ ਨੇ ਵੀ ਪਾਰਟੀ ਦੇ ਵਿੱਚ ਗੰਧਾਲ ਚਾਲ ਬਾਹਲਾ ਪੈ ਚੁੱਕਿਆ, ਇੱਕ ਵਾਰੀ ਸਾਈਡ ਤੇ ਹੋ ਕੇ ਬਹਿ ਗਏ ਇਹ, ਪਰ ਕੋਈ ਸੁਣਵਾਈ ਨਹੀਂ ਸਾਡੀ ਹੋ ਰਹੀ ਜੀ।
ਹੂੰ
ਅੱਜ ਅਸੀਂ ਪਿੰਡਾਂ ਚੋਂ ਪੰਜ ਟਰਾਲੀਆਂ ਇਸੇ ਕਰਕੇ ਭਰ ਕੇ ਆਏ ਸੀ ਵੀ ਸਾਂਝਾ ਮੋਰਚਾ ਲੱਗਣਾ ਚਾਹੀਦਾ, ਨਾ ਕਿ ਇਕੱਲਾ ਰਾਜੇ ਵੜਿੰਗ ਦਾ ਮੋਰਚਾ ਹੋਣਾ ਚਾਹੀਦਾ ਜੀ।
ਹੂੰ ਇਹਨੇ ਹਾਈਜੈਕ ਕੀਤਾ। ਹਾਂਜੀ, ਉਹਨੇ ਸਵੇਰੇ ਵੀਡੀਓ ਪਾਈ ਕਿ ਆਜੋ ਸਾਰੇ।
ਇਹਨੇ ਹਾਈਜੈਕ ਕਰ ਲਿਆ ਰਾਜੇ ਨੇ ਆ ਕੇ। ਦੱਸੋ ਇਹ ਤਾਂ ਇੱਕ ਇਹ ਤਾਂ ਇੱਕ ਦੂਜੇ ਨਾਲ ਰਲੇ ਆ ਨਾ, ਤਾਂ ਇਹਨੇ ਹਾਈਜੈਕ ਕਰ ਲਿਆ ਆ ਕੇ, ਇਹਨੇ ਆਪਦਾ ਉਹ ਡੁਗ ਡੁਗੀ ਵਜਾਈ ਜਾਂਦਾ, ਆਪਦੀਆਂ ਡੀਂਗਾ ਮਾਰੀ ਦਾ ਨਾਟਕ ਆਪਦਾ ਕਰੀ ਜਾਂਦਾ।
ਹੂੰ ਹੂੰ
ਅਸਲ ਵਿੱਚ ਬਾਈ ਜੀ ਇੱਥੇ ਨੁਕਸਾਨ ਆ ਨਾ ਜਿਹੜਾ, ਇਹ ਆਮ ਪਬਲਿਕ ਦਾ ਨੁਕਸਾਨ ਹੈ, ਨਾ ਇਹ ਰਾਜੇ ਵੜਿੰਗ ਦਾ, ਨਾ ਇਹ ਡਿੰਪੀ ਦਾ, ਨਾ ਆਮ ਆਦਮੀ ਪਾਰਟੀ ਦਾ। ਜਿਹੜਾ ਕਿ ਆਮ ਆਦਮੀ ਪਾਰਟੀ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਈ ਸੀਗੀ, ਜਿਹੜੀਆਂ ਕਿ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਇਹ ਪਿੰਡਾਂ ਦੇ ਵਿੱਚ ਰਾਜਨੀਤੀ ਤੋਂ ਉੱਪਰ ਉੱਠ ਕੇ ਹੋਣੀਆਂ ਚਾਹੀਦੀਆਂ। ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਸੀਗਾ ਵੀ ਜਿਹੜਾ ਸਰਪੰਚੀ ਦੀਆਂ ਚੋਣਾਂ ਕਿਸੇ ਪਾਰਟੀ ਸਿੰਬਲ ਤੇ ਨਹੀਂ ਲੜਿਆ ਜਾਊ, ਕਿਉਂਕਿ ਪਹਿਲਾਂ ਵੀ ਉਹ ਨਹੀਂ ਲੜਿਆ ਜਾਂਦਾ ਸੀ। ਤੇ ਅੱਜ ਇਹਨਾਂ ਨੇ ਉਹਦਾ ਇਹ ਘਾਣ ਕੀਤਾ ਇੱਕ ਪਾਸੜ ਕਰਕੇ ਵੀ ਆ ਸਾਡੀ ਸਰਕਾਰ ਦੇ ਸਰਪੰਚ ਹੈ, ਧੱਕਾ ਕਰਕੇ ਲੋਕਤੰਤਰ ਦਾ ਜਿਹੜੀ ਇਹ ਦਹਾਈਆਂ ਦਿੰਦੇ ਸੀ, ਲੋਕਤੰਤਰ ਦਾ ਘਾਣ ਕੀਤਾ।
ਜਿਹੜੇ ਚੀਜ਼ ਤੋਂ ਲੋਕ ਦੁਖੀ ਸੀਗੇ ਇਹਨਾਂ ਨਾਲ ਰਲੇ, ਉਹੀ ਕੰਮ ਇਹਨਾਂ ਕਰਤਾ।
ਬਿਲਕੁਲ ਜੀ, ਉਹਨਾਂ ਤੋਂ ਅੱਗੇ ਵੱਧ ਗਏ ਜੀ, ਇਹ ਦੋ ਸਟੈਪ ਅੱਗੇ ਜਾ ਵੜੇ।
ਹੂੰ
ਹੁਣ ਤੁਸੀਂ ਐਂ ਲਾ ਲਓ ਗਿੱਦੜਬਾਹਾ ਹਲਕੇ ਦੇ ਮੇਰੇ ਖਿਆਲ ਬਵੰਜਾ ਕੇ ਤਰਵੰਜਾ ਪਿੰਡ ਹੈ, ਬਵੰਜਾ ਪਿੰਡਾਂ ਬਵੰਜਾ ਪਿੰਡਾਂ ਦੇ ਵਿੱਚੋਂ ਉਨੱਤੀ ਪਿੰਡਾਂ ਦੇ ਇਹਨਾਂ ਦੇ ਕਾਗਜ਼ ਰੱਦ ਕਰਕੇ ਅੱਧ ਤੋਂ ਵੱਧ, ਤੇ ਫਿਰ ਇਹਦਾ ਮਤਲਬ ਵੀ ਅਕਾਲੀ ਤੇ ਕਾਂਗਰਸੀਆਂ ਨਾਲੋਂ ਤਾਂ ਅੱਗੇ ਲੰਘ ਗਏ ਇਹ।
ਹੂੰ ਹੂੰ
ਆਹ ਦੇਖੋ ਬਾਈ, ਆਹ ਪਹਿਲਾਂ ਸਾਡੇ ਸਾਰਿਆਂ ਦੇ ਆ ਹਰਜਿੰਦਰ ਕੌਰ, ਜਸਕਰਨ ਸਿੰਘ।
ਆਉਣ ਵਾਲੇ ਸਮੇਂ ਦਾ ਦੇਖੋ ਰਾਜਨੀਤੀ ਦਾ ਕੀ ਬਣੂ।
ਆ ਦੇਖੋ ਬਾਈ ਜੀ, ਕਾਗਜ਼ ਬੋਲਦੇ ਆ ਇਹਨਾਂ ਦੇ, ਦੱਸੋ।
ਅੱਛਾ, ਆ ਮੰਨੀ ਵਾਲੇ ਦੇ ਆ।
ਆਹ ਆ ਸਾਡਾ ਲਿਸਟ ਸਾਡੀ ਕਲੀਅਰ ਹੋਈ ਹੈ ਜੀ।
ਅੱਛਾ, ਤਰਸੇਮ ਸਿੰਘ ਹਾਕਮ ਆ ਨਵਜੋਤ।
ਤਰਸੇਮ ਸਿੰਘ ਨੂੰ ਲਾਹਨਤ ਆ ਜੀ, ਨਵਜੋਤ, ਹਾਂ ਨਵਜੋਤ ਕੌਰ ਨੂੰ ਲਾਹਨਤ ਆ ਜੀ।
ਅੱਛਾ, ਉਮੀਦਵਾਰ ਆ ਸੀਗੇ। ਹੂੰ ਗੁਰਪ੍ਰੀਤ ਨੂੰ ਇਹ ਪ੍ਰਵਾਨ ਹੋਏ ਆ ਆ ਆਰਓ ਦੇ ਸਿਗਨੇਚਰ ਆ।
ਇੱਕ ਆ ਗੁਰਪ੍ਰੀਤ ਸਿੰਘ ਹਰਨੀ, ਇਹ ਦੋਵਾਂ ਦੇ ਕਾਗਜ਼ ਨੋ ਨੋ ਸੱਸ ਦੇ ਭਰੇ ਸੀ ਇਹਨਾਂ ਦੇ ਮੰਨ ਲਓ। ਹਾਂਜੀ, ਆਹ ਜਿਹੜਾ ਹੈਗਾ ਨਹੀਂ ਜੀ, ਹਰਜਿੰਦਰ ਕੌਰ ਸਾਡਾ ਮੇਨ ਸੀਗਾ ਸਰਪੰਚ, ਠੀਕ ਹੈ ਜੀ, ਇਹ ਵਿੱਚੋਂ ਚੱਕਦਾ।
ਤੇ ਹੁਣ ਲਿਸਟ 'ਚ ਹੈ ਨਹੀਂ ਹਰਾ ਕੁਛ। ਅੱਛਾ,
ਕਰਮਜੀਤ ਕੌਰ ਇਹ ਮੇਰੀ ਵਾਈਫ ਹੈ ਜੀ, ਇਹਦੇ ਅਸੀਂ ਕੱਲ ਵਾਪਸ ਲੈ ਚੁੱਕੇ। ਜਦੋਂ ਇਹਦੇ ਵਾਪਸ ਲੈ ਲਈ ਜੀ, ਰਾਤ ਨੂੰ ਉਹਨਾਂ ਨੇ ਲਿਸਟ ਬਦਲਤੀ।
ਆ ਸਾਈਨ ਹੋਏ ਆ ਜੀ।
ਹੁਣ ਕਿਹੜੀ ਲਿਸਟ ਆਈ ਆ?
ਹੁਣ ਲਿਸਟ ਇੱਥੇ ਹੋ ਗਈ, ਹੁਣ ਆਹ ਲਿਸਟ ਆਈ ਹੈ
ਹੁਣ ਆਹ ਲਿਸਟ
ਲਾਲ ਆ ਜੀ, ਵੇਖੋ।
ਜੀ। ਇਹਦੇ ਚ ਇਹਨਾਂ ਨੂੰ ਨਵਜੋਤ ਕੌਰ, ਤਰਸੇਮ ਸਿੰਘ ਪਿੰਡ ਮਣੀ ਵਾਲਾ, ਇਹ ਇਹ ਇਹਨਾਂ ਨੇ ਉਮੀਦਵਾਰ ਲਾਹਨਤਾ
ਉਮੀਦਵਾਰ
ਬਿਨਾਂ ਮੁਕਾਬਲੇ ਜੇਤੂ,
ਜੀ ਬਿਨਾਂ ਮੁਕਾਬਲੇ ਜੀ,
ਇਹ ਕਵੇਂ,
ਬਿਨਾਂ ਮੁਕਾਬਲੇ ਜੇਤੂ ਦੇਤਾ
ਬਿਨਾਂ ਬਿਨਾਂ ਮੁਕਾਬਲੇ ਜੇਤੂ ਜੀ।
ਇਹ ਅਸੀਂ ਰਹਿਣ ਨਹੀਂ ਦੇਣੀ,
ਹੈ।
ਇਹ ਸਾਨੂੰ ਮਨਜ਼ੂਰ ਨਹੀਂ ਜੀ।
ਅਸੀਂ ਰਹਿਣ ਨਹੀਂ ਦੇਣੀ, ਅਸੀਂ ਨਹੀਂ ਰਹਿਣ ਦੇਣੀ।
ਅਸੀਂ ਪਾਰਟੀ ਪੰਦਰਾਂ ਸਾਲਾਂ 'ਚ ਕਮਾਈ ਆ ਜੀ ਅਸੀਂ।
ਇਹ ਇਹ ਆਮ ਆਦਮੀ ਪਾਰਟੀ ਦੇ ਵਰਕਰ ਸੀ ਇਹ ਵੀ?
ਨਹੀਂ ਜੀ, ਇਹ ਡਿੰਪੀ ਢਿੱਲੋਂ ਦੇ ਖਾਸ ਬੰਦੇ ਆ ਜੀ।
ਨਾ, ਅਕਾਲੀਆਂ ਚੋਂ ਆਏ ਆ।
ਪੰਦਰਾਂ ਦਿਨਾਂ ਦੇ ਬਾਅਦ ਆ ਕੇ ਸਰਪੰਚ
ਨਵੇਂ
ਨਵੇਂ ਆਏ ਬੰਦੇ ਆ, ਜਿਹੜੇ ਨਵੇਂ ਆਏ ਆ।
ਬਣ ਰਿਹਾ ਜੀ, ਅਸੀਂ ਕਿਵੇਂ ਮਨਜ਼ੂਰ ਕਰ ਲਾਂਗੇ ਜੀ?
ਕਿਵੇਂ ਕਰਾਂਗੇ?
ਹਾਂ,
ਨਹੀਂ ਕਰਨੀ।
ਅਸੀਂ ਪੁਰਾਣੇ ਵਰਕਰ ਇਹ ਇਹਦੇ ਨਾਲ ਹਰਜਿੰਦਰ ਕੌਰ ਦੇ ਨਾਲ ਆਏ ਜਿਹੜੇ ਕਾਗਜ਼ ਸਾਡੇ ਰਿਜੈਕਟ ਕਰੇ ਆ ਜੀ।
ਹਾਂ, ਅਸੀਂ ਹਾਂ
ਇਹ ਫਿਰ ਤੁਸੀਂ ਉਹ ਨਾਰੇ ਲਾਉਣ ਵਾਲੇ ਰਹਿ ਗਏ, ਜਿੰਦਾਬਾਦ ਤੇ ਮੁਰਦਾਬਾਦ ਤੇ ਦਰੀਆਂ ਵਿਛਾ ਲਓ।
ਨਾਰੇ ਲਾਉਣ ਇਸ ਵਕਤ ਤੱਕ ਕਿਰਾ ਜੀ, ਇਸ ਵਕਤ ਤੱਕ ਕਿਰਾ ਨਾਰੇ ਲਾਉਣ ਜੋਗ ਰਿਹਾ ਜੀ। ਅਸੀਂ ਸੀਐਮ ਹਾਊਸ ਤੱਕ ਨੇ ਸਾਡੀ ਆਵਾਜ਼ ਜਾਵੇ, ਭਗਵੰਤ ਮਾਨ ਸਾਹਿਬ ਜੀ ਸਾਡੀ ਇਹ ਫਰਿਆਦ ਸੁਣਨ। ਪੁਰਾਣੇ ਵਰਕਰਾਂ ਨੂੰ ਸਾਨੂੰ ਅਣਦੇਖਿਆ ਕਰੀ ਜਾਂਦੇ ਆ ਜੀ।
ਹੂੰ ਹੁਣ ਤਾਂ ਹੋ ਗਈ, ਇਹ ਤਾਂ ਲਿਸਟ ਜਾਰੀ ਹੋ ਗਈ। ਜਦੋਂ ਇਹਨਾਂ ਨੂੰ ਆਰਓ ਨੂੰ ਫੋਨ ਲਾ ਕੇ ਪੁੱਛਦੇ ਆ, ਉਹ ਕਹਿੰਦੇ ਇਹ ਤਾਂ ਬਸ ਹੋ ਗਿਆ ਫਾਈਨਲ, ਇਹ ਤਾਂ ਹੁਣ ਜਿਹੜਾ ਕੁਝ ਤੁਸੀਂ ਕਰਨਾ ਕਰ ਲਓ।
ਐ ਨਹੀਂ ਹੁੰਦਾ ਜੀ, ਇਹ
ਹੈਂ?
ਐ ਨਹੀਂ ਹੁੰਦਾ ਜੀ, ਅਸੀਂ ਸੰਘਰਸ਼ ਵੱਧ ਤੋਂ ਵੱਧ ਤੇਜ਼ ਕਰਾਂਗੇ ਜੀ।
ਨਹੀਂ ਹੁੰਦਾ, ਇੱਟ ਨਾਲ ਇੱਟ ਖੜਕਾ ਦੂੰ, ਇੱਟ ਨਾਲ ਇੱਟ ਖੜਕਾ ਦੂੰ ਬੰਤਾ ਸਿੰਘ ਬਹਾਦਰਾਂ ਨੂੰ। ਇਹਨੂੰ ਰਹਿਣ ਨਹੀਂ ਦੇਣਾ, ਬੱਸਾਂ ਤਿੰਨੇ ਸੌ ਕੂਚ ਕਰਕੇ ਲੈ ਜਾਊਂਗਾ ਮੈਂ।
ਹਾਂ
ਚੈਂਜ ਕਰਦਾ ਮੈਂ ਅੱਜ ਡਿੰਪੀ ਨੂੰ, ਆਪਦੇ ਸਾਡੂ ਨੂੰ, ਸੰਢੀ ਨੂੰ।
ਹਾਂ
ਇਹ ਧੱਕੀ ਨਹੀਂ ਮੈਂ ਚੱਲਣ ਦੇਣੀ ਜੀ। ਇਨਸਾਫ ਮੰਨਦਾ ਮੈਂ ਲੋਕਤੰਤਰ ਰਾਜ ਦੇ ਵਿੱਚ। ਇਹ ਲੋਕਤੰਤਰ ਨੂੰ ਖਰਾਬ ਕਰ ਰਹੇ ਗੁੰਡੇ, ਗੁੰਡੇ ਨਹੀਂ ਮੈਂ ਰਹਿਣ ਦੇਣੇ।
ਹਾਂ। ਅੱਛਾ, ਗੁੰਡਾਗਰਦੀ ਕਰਦੇ ਆ।
ਹਾਂ, ਗੁੰਡਾਗਰਦੀ ਕਰਿਆ ਤੁਸੀਂ ਇਹ ਕੌਣ ਹੈ ਕੋ
ਉਹ ਤਾਂ ਦਿਸੀ ਜਾਂਦਾ ਵੀਰ ਜੀ, ਹੁਣ ਤੁਸੀਂ ਸਾਰਾ ਕੁਝ ਦੇਖੀ ਜਾਂਦੇ ਇਹਦੇ 'ਚ ਕੀ ਹੈ।
ਹੂੰ
ਹੁਣ ਹੋਰ ਗੁੰਡਾਗਰਦੀ ਨਹੀਂ ਤਾਂ ਹੋਰ ਕੀ ਹੈ।
ਹੂੰ
ਬਸ ਲੋਕ ਹੁਣ ਵੇਖੋ ਵਿਚਾਰੇ ਕੀ ਬਹੁਤ ਤਰਾਸਦੀ ਹੈ, ਬੜੇ ਦੁੱਖ ਦੀ ਗੱਲ ਹੈ। ਜਿਹੜੇ ਅਸੀਂ ਚਾਅ ਨਾਲੇ ਪਾਰਟੀ ਨੂੰ ਅਸੀਂ ਤਿਆਰ ਕੀਤਾ ਸੀਗਾ, ਅਸੀਂ ਬੂਟਾ ਲਾਇਆ ਸੀਗਾ, ਅੱਜ ਦੁੱਖ ਬਹੁਤ ਆਉਂਦਾ ਹੈ।
ਹਾਂ, ਅੱਜ ਬੂਟੇ ਅੱਜ ਉਹ ਹੋਰ ਕੋਈ ਲੈ ਗਿਆ।
ਪਰ ਉਹਨੂੰ ਜਿਹੜਾ ਫਲ ਪਿਆ ਨਾ, ਉਹ ਐਡਾ ਐਡਾ
ਇਹ ਬੂਟਾ ਲਾਇਆ, ਕਹਿੰਦੇ ਬੂਟੇ ਪਿਉਂਦ ਹੋ ਜਾਂਦੇ ਆ, ਇਹ ਵੀ ਆ ਪਿਉਂਦ।
ਪਿਉਂਦ ਪਿਉ ਪਿਉਂਦ ਹੋ ਗਏ, ਸੱਚੀ ਗੱਲ ਹੈ, ਪਿਉਂਦ ਹੋ ਗਏ, ਵਾਕਈ ਪਿਉਂਦ ਹੋ ਗਏ ਬੂਟੇ।
ਪਿਉਂਦ ਵੀ ਕਰਤੇ, ਫਲ ਵੀ ਲੱਗ ਗਿਆ ਤੇ ਫਲ ਚੀਕੂ ਖਾ ਕੋਈ ਹੋਰ ਗਿਆ ਤੇ ਮਾਲੀ ਅਸੀਂ ਰਹਿ ਗਏ ਪਾਣੀ ਪਾਉਣ।
ਹਾਂ
ਬਾਈ ਜੀ, ਮੈਂ ਗੁਰਮੀਤ ਸਿੰਘ ਬਰਾੜ ਸੁਖਨਾ।
ਹਾਂ
ਅਹ ਮੈਂ ਸੁਖਨੇ ਬਲੂ ਤੋਂ, ਸਾਰੇ ਹੀ ਜਾਣਦੇ ਆ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਵੀ ਆਮ ਆਦਮੀ ਪਾਰਟੀ 'ਚ ਕਿੰਨਾ ਕੰਮ ਕੀਤਾ। ਮੈਂ ਮਤਲਬ ਪਾਰਟੀ ਤੋਂ ਪਿੱਛੇ ਹੋ ਗਿਆ ਸੀ, ਬੈਕ ਹੋ ਗਿਆ ਸੀਗਾ।
ਹੂੰ
ਮੈਂ ਤੁਹਾਨੂੰ ਆਪਦੇ ਪਿੰਡ ਦੀ ਸਥਿਤੀ ਦੱਸਦਾ। ਸਾਡੇ ਪਿੰਡ ਦੇ ਵਿੱਚ ਅਹ, ਆਮ ਆਦਮੀ ਪਾਰਟੀ ਦਾ ਜਗਮੋਹਨ ਸਿੰਘ ਬਰਾੜ ਆ, ਮੇਰਾ ਚਚੇਰਾ ਭਾਈ ਆ, ਤੇ ਬੀਬੀ ਜੀ ਬਲਜੀਤ ਕੌਰ ਦਾ ਪੀਏ ਵੀ ਰਿਹਾ।
ਹੂੰ ਹੂੰ
ਉਹ ਮਤਲਬ ਕਿ ਇਲੈਕਸ਼ਨ ਲੜ ਰਿਹਾ ਸੀ। ਡਿੰਪੀ ਨੇ ਪ੍ਰੈਸ਼ਰ ਪਾ ਕੇ, ਦੇਖੋ ਤੁਸੀਂ, ਇੱਕ ਮੰਤਰੀ ਦਾ ਪੀਏ ਇਲੈਕਸ਼ਨ ਲੜ ਰਿਹਾ ਹੋਵੇ, ਸਾਬਕਾ ਪੀਏ, ਉਹਨੂੰ ਵੀ ਪ੍ਰੈਸ਼ਰ ਪਾ ਕੇ ਆਪਦੇ ਖਾਸ ਬੰਦੇ ਦੇ ਨਾਲ ਤੋਰਤਾ।
ਪਤਾ ਨਹੀਂ ਕੀ ਕਰਿਆ ਕੀ ਨਹੀਂ ਕਰਿਆ, ਚੁੱਪ ਚੁਪਾ ਕਰਕੇ ਉਹ ਉਹਨਾਂ ਦੇ ਮਤਲਬ ਕਿ ਝੋਲੀ 'ਚ ਜਾ ਕੇ ਜਾਣੀ ਮਤਲਬ ਕਿ ਜਿੰਨੇ ਸੀ ਉਹਦੀਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਵੋਟਾਂ ਪਾਤੀਆਂ। ਦੂਸਰੇ ਨੰਬਰ ਤੇ ਰਾਜਾ ਵੜਿੰਗ। ਅੱਛਾ, ਪਿੰਡ ਸੁਖਨੇ ਜਾ ਕੇ ਪੁੱਛੋ, ਜਿੰਨੇ ਰਾਜੇ ਵੜਿੰਗ ਦੇ ਜਿੰਨੇ ਵੀ ਕਾਂਗਰਸੀ ਆ, ਸਾਰੇ ਇਹਦੇ ਚੇਤੇ ਦੀ ਮਦਦ ਕਰ ਰਹੇ ਆ। ਫਿਰ ਦੋ ਕਿਵੇਂ ਹੋਏ? ਕੋਈ ਸਰਪੰਚ ਨਹੀਂ ਠਾਇਆ। ਜਿੰਨੇ ਕਾਂਗਰਸੀ ਆ ਸਾਰੇ, ਪਾਲ ਪਾਲ ਸੰਧੂ ਅੱਜ ਦਾ ਸੁਖਨੇ ਤੋਂ ਕੈਂਡੀਡੇਟ, ਪਾਲ ਸੰਧੂ ਦੀ ਸਾਰੇ ਕਾਂਗਰਸੀ ਮਦਦ ਕਰ ਰਹੇ ਆ। ਫਿਰ ਤੁਸੀਂ ਇਹ ਰਾਜਾ ਕਿਵੇਂ ਇੱਥੇ ਬੋਲੀ ਜਾਂਦਾ? ਇਹ ਸਭ ਰਾਜਾ ਤੇ ਡਿੰਪੀ ਬਿਲਕੁਲ ਰਲੇ ਹੋਏ ਆ। ਇਹਨਾਂ ਦੋ ਨਹੀਂ, ਉੱਥੇ ਡਿੰਪੀ ਇਹਦੀ ਮਦਦ ਕਰਦਾ, ਇੱਥੇ ਇਹ ਕਰਦਾ। ਹੁਣ ਡਿੰਪੀ ਨੂੰ ਇਹ ਵੀ ਨਹੀਂ ਪਤਾਗਾ ਵੀ ਆਹ ਜਿਹੜੇ ਵਰਕਰ ਆ ਸਾਡੇ ਇਹ ਰੁਲ ਜਾਣ ਤੇ ਡਿੰਪੀ ਫੇਰ ਅਕਾਲੀਆਂ 'ਚ ਚਲਾ ਜਾਵੇ ਤੇ ਇਹਨਾਂ ਦਾ ਕੀ ਹਾਲ ਹੋਊਗਾ।
ਹੂੰ, ਐ ਵੀ ਹੋ ਸਕਦਾ।
ਉਹ ਬਿਲਕੁਲ ਹੋ ਸਕਦਾ ਜੀ। ਜਦੋਂ ਅਠਾਈ ਸਰਪੰਚ ਨਰੋਲ ਪਰਸਨਲ ਬਣਾ ਲਏ, ਪਰਸਨਲ ਆ
ਹੂੰ, ਜਿਹੜੇ ਉਹਨਾਂ ਦੇ ਹੱਥ 'ਚ ਨੇ,
ਜਿਹੜੇ ਉਹਨਾਂ ਦੇ ਹੱਥ 'ਚ ਆ, ਜਿਹਦਾ ਬਟਨ ਉਹ ਖੁਦ ਦੱਬਦੇ ਆ।
ਹੂੰ
ਪਰਸਨਲ ਬੰਦੇ ਨੂੰ ਜਦੋਂ ਵੀ ਮਰਜ਼ੀ, ਜਦੋਂ ਵੀ ਮਰਜ਼ੀ, ਜਿੱਥੇ ਵੀ ਮਰਜ਼ੀ ਯੂਜ਼ ਕੀਤਾ ਜਾ ਸਕਦਾ। ਅੱਛਾ, ਜੇ ਸਰਪੰਚ ਬਣ ਗਏ ਫਿਰ ਉਹ ਹੋਰ ਵੀ ਵੋਟਾਂ ਆਉਣਗੀਆਂ।
ਹੂੰ
ਇਹ ਵੀ ਨਹੀਂ ਪਤਾ ਵੀ ਡਿੰਪੀ ਐਂ ਡਾਰੀ ਮਾਰ ਕੇ ਉਧਰ ਵੀ ਜਾ ਵੜੇ।
ਹੂੰ
ਫਿਰ ਆਹ ਵਰਕਰ ਸਾਡੇ ਕੀ ਕਰਨਗੇ? ਅਸੀਂ ਜੁੱਤੀਆਂ ਖਾਧੀਆਂ, ਇਹਨਾਂ ਨੂੰ ਵੀ ਪਤਾ ਅਸੀਂ ਜੁੱਤੀਆਂ ਖਾਧੀਆਂ।
ਪਹਿਲਾਂ ਅਕਾਲੀਆਂ ਤੋਂ, ਕਾਂਗਰਸ ਤੋਂ ਹੈ।
ਮੇਰਾ ਦਿੱਲੀ ਤੱਕ ਨਾਮ ਬਾਈ ਜੀ, ਜਿੱਥੋਂ ਮਰਜ਼ੀ ਪੁੱਛ ਲਓ, ਗੁਰਮੀਤ ਸਿੰਘ ਬਰਾੜ ਫੇਸਬੁੱਕ ਤੇ ਕਰ ਲਓ।
ਹੂੰ
ਮੇਰੇ ਤੇ ਇੱਕ ਝੂਠਾ ਉਹ ਮਤਲਬ ਕਿ ਨਿਊਜ਼ ਵੀ ਲੱਗੀ ਸੀ ਵੀ ਆਮ ਆਦਮੀ ਪਾਰਟੀ ਗੁਰਮੀਤ ਸਿੰਘ ਬਰਾੜ ਨੇ ਸਵਾ ਕਰੋੜ ਬੈਂਕ ਦਾ ਦੇਣਾ, ਬਿਲਕੁਲ ਝੂਠੀ ਸੀਗੀ।
ਅੱਛਾ। ਹੂੰ
ਉਹਦਾ ਕੇਸ ਵੀ ਚੱਲਦਾ ਗਿੱਦੜਬਾਹਾ ਕੋਰਟ 'ਚ ਚੱਲ ਰਿਹਾ ਜਗਬਾਣੀ ਦੇ ਵਿਰੁੱਧ।
ਅੱਛਾ, ਠੀਕ ਹੈ।
ਹਾਂ ਹਾਂ, ਤੇ ਮੈਂ ਇਹਨਾਂ ਦੀਆਂ ਗਤੀਵਿਧੀਆਂ ਤੋਂ ਦੇਖ ਕੇ ਫਿਰ ਮੈਂ ਪਾਰਟੀ ਤੋਂ ਪਿੱਛੇ ਹੋ ਗਿਆ ਸੀਗਾ।
ਹੁਣ ਤੁਹਾਡੇ ਨਾਲ ਟੱਕਰ ਹੋਈ ਆ? ਨਹੀਂ, ਤੁਸੀਂ ਸ਼ਰਮਾ ਦੀ, ਕੌਣੀ ਦੀ, ਸੰਧੂ ਦੀ ਕਿਸੇ ਦੀ ਨਹੀਂ ਚੱਲਦੀ ਇੱਥੇ?
ਹਾਂ, ਸ਼ਰਮੇ ਹੋਰੀ ਤਾਂ ਲੁੱਕ ਜੇ ਖੁੱਡਾਂ 'ਚ ਵੜ ਗਏ ਉਹ ਤਾਂ।
ਹਾਂ,
ਜਦੋਂ ਸ਼ੇਰ ਆਉਂਦਾ ਨਾ, ਸ਼ੇਰ ਦੀ ਜਦੋਂ ਚੀਕ ਸੁਣੀ ਇਹਨਾਂ ਨੇ, ਫਿਰ ਬਘਿਆੜ ਨਹੀਂ ਦਿਸੇਗੇ। ਜੇ ਉੱਥੇ ਕੋਈ ਮਰਦ ਹੁੰਦਾ, ਹਾਂ ਹਾਂ, ਜੇ ਮਰਦ ਹੁੰਦਾ, ਜੇ ਜਗਦੀਪ ਹੁੰਦਾ ਫੱਤਨ ਵਾਲਾ, ਤਾਂ ਉਹ ਖੜਦਾ ਯਾਰ।
ਤੇ ਸ਼ੇਰ ਸ਼ੇਰ ਕਿਹੜਾ ਸੀਗਾ? ਹੂੰ
ਪਰ ਇਹ ਨਾ ਸ਼ਰਮੇ ਦੀ ਕੋਈ ਔਕਾਤ ਨਹੀਂ, ਇਹ ਲੋਕ ਲੱਗ ਗਏ ਪਤਾ ਨਹੀਂ ਕਿੱਥੇ ਲੋਕ।
ਕੌਣੀ ਹਰੀ।
ਕੌਣੀ ਦਾ ਵਿਚਾਰਾ ਕੀ ਯਾਰ, ਗਊ ਵਰਗਾ ਉਹ ਤਾਂ ਹੈ।
ਹਾਂ, ਨਹੀਂ ਤੇ ਸ਼ੇਰ ਕਿਹੜਾ ਆਇਆ?
ਤੇ ਹੋਰ ਕੋਈ ਇੱਥੇ ਬੰਦਾ ਹੀ ਹੈ ਨਹੀਂ।
ਜਿਹੜੀ ਤੁਸੀਂ ਸ਼ੇਰ ਦੀ ਦਹਾੜ ਦੀ ਗੱਲ ਕੀਤੀ, ਸ਼ੇਰ ਕਿਹੜਾ ਇਹਨਾਂ ਚੋਂ?
ਸ਼ੇਰ ਤਾਂ ਹੁਣ ਬਣਾਇਆ, ਥਾਪੜਾ ਦਿੱਤਾ ਸ਼ੇਰ ਦਾ ਬੱਬਰ ਨੂੰ, ਡਿੰਪੀ ਢਿੱਲੋਂ ਨੂੰ ਦਿੱਤਾ, ਹੋਰ ਕਿਹਨੂੰ ਦਿੱਤਾ ਮਾਨ ਸਾਹਿਬ ਨੇ।
ਅੱਛਾ ਅੱਛਾ,
ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਮਾਨ ਸਾਹਿਬ, ਜਿਹੜੇ ਅਸੀਂ ਦਰੀਆਂ ਵਿਛਾਉਂਦੇ ਹੁੰਦੇ ਸੀ ਵੀ ਦਰੀਆਂ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਤੇ
ਸ਼ੇਰ ਆਪਦੀਆਂ ਹੀ ਬਿੱਲੀਆਂ ਖਾ ਗਿਆ।
ਸਾਰਾ ਕੁਝ ਹੀ ਖਾ ਗਿਆ ਜੀ। ਜਿਵੇਂ ਸਪਣੀ ਖਾਂਦੀ ਆ ਨਾ ਆਪਣੇ ਨਿੱਕੇ ਨਿੱਕੇ ਸਪੋਲੀਆਂ ਨੂੰ, ਆਈਂ ਸਾਰਿਆਂ ਨਾਲ ਬਹੁਤ ਬੁਰਾ ਹਾਲ ਹੋਇਆ ਬਾਈ, ਰੋਣ ਨੂੰ ਜੀ ਕਰਦਾ।
ਹਾਂ।
ਗਿੱਦੜਬਾਹਾ ਦੇ ਵਿੱਚ ਤੁਸੀਂ ਵੇਖਿਆ ਨਾ ਬਾਈ ਜੰਗਵੀਰ, ਤੁਸੀਂ ਦੇਖਿਆ ਹੋਣਾ।
ਹੂੰ
ਹਾਰ ਕੇ ਅਸੀਂ ਪਤਾ ਕੀ ਆ, ਹੁਣ ਖਾਲਸਾ ਜੀ ਦੀ ਐਤਕੀ ਮਦਦ ਕੀਤੀ ਆ, ਸ਼ਰੇਆਮ ਕੀਤੀ ਆ, ਖਾਲਸਾ ਨੂੰ ਜਿਤਾਇਆ ਸਰਬਜੀਤ ਸਿੰਘ ਨੂੰ।
ਸਰਬਜੀਤ ਨੂੰ। ਹੂੰ
ਹਾਂ, ਸਾਨੂੰ ਕੋਈ ਪਲੇਟਫਾਰਮ ਨਹੀਂ ਮਿਲਿਆ। ਅਸੀਂ ਕਾਂਗਰਸ ਨੂੰ ਇਸ ਨੇ ਝੂਠਾ ਪਰਚੇ ਕਰਾਏ ਮੇਰੇ ਤੇ, ਦੋ ਦਿਨ ਅੰਦਰ ਤਿੰਨ ਸੌ ਸੱਤ ਕਰਾਉਂਦਾ ਸੀ ਚੱਕ ਝੂਠੇ ਪਰਚੇ ਮੇਰੇ ਮਤਲਬ ਭੂਆ ਦੇ ਪੋਤਰਿਆਂ ਦੇ ਉੱਤੇ।
ਹੂੰ
ਇਹਨੇ ਆਪਦੇ ਬੰਦੇ ਦੇ ਕਹਿਣ ਤੇ ਮੈਨੂੰ ਥਾਣੇ 'ਚ ਰੱਖਿਆ।
ਹੂੰ।
ਬਹੁਤ ਬੁਰਾ ਕਾਂਗਰਸ ਨੇ ਸਾਡੇ ਨਾਲ ਕੀਤਾ ਜਦੋਂ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ।
ਹੂੰ।
ਆਮ ਆਦਮੀ ਦੀ ਕੋਈ ਸੁਣੀ। ਅੱਛਾ, ਹਾਲਾਂਕਿ ਕਿਤੇ ਆਪਣੇ ਸਪੀਕਰ ਸਾਹਿਬ ਆ, ਸਪੀਕਰ ਸਾਹਿਬ ਤੋਂ ਪੁੱਛ ਲਓ ਗੁਰਮੀਤ ਸਿੰਘ ਬਰਾੜ ਕੌਣ ਆ।
ਕੁਲਤਾਰ ਸਿੰਘ।
ਅਸੀਂ ਹਾਂ ਕੁਲਤਾਰ ਸਿੰਘ ਜੀ ਨਾਲ ਅਸੀਂ ਇਕੱਠੇ ਧਰਨਾ ਦਿੰਦੇ ਰਹੇ ਹਾਂ, ਇੱਥੇ ਥਾਣੇ 'ਚ ਧਰਨਾ ਦਿੱਤਾ ਸੀ।
ਹੂੰ।
ਹੋਰ ਜਗਦੀਪ ਤੋਂ ਹੋਰ ਵੀ ਜਿੰਨੇ ਵੀ ਕੋਈ ਵਰਕਰ ਆ, ਉਹ ਤੋਂ ਪੁੱਛੋ ਗੁਰਮੀਤ ਸੁਖਨਾ ਕੌਣ ਆ ਤੇ ਬਸ ਕਿੱਥੇ। ਅੱਜ ਮੈਂ ਤਾਂ ਪਹਿਲਾਂ ਰੁਲ ਗਿਆ ਸੀ, ਆ ਅੱਜ ਰੁਲ ਗਏ ਸਾਰੇ ਵਿਚਾਰੇ। ਹੁਣ ਦੱਸੋ ਕਿੱਥੇ ਜਾਈਏ?
ਹੂੰ।